ਅੱਜ ਵੀ ਕਹਿੰਦੇ ਆ ਅਸੀਂ ਸਟੇਜ ਤੋਂ ਕਿ ਜਿਹੜੀਆਂ ਵੀ ਜਥੇਬੰਦੀਆਂ, ਚਾਹੇ ਕੋਈ ਵੀ ਹੋਵੇ, ਕਿਸੇ ਨੇ ਡੱਲੇਵਾਲ ਨੂੰ ਚੋਰ ਕਹਿ ਲਿਆ, ਕਿਸੇ ਨੇ ਡੱਲੇਵਾਲ ਨੂੰ ਫਰੇਬੀ ਕਹਿ ਲਿਆ, ਕਿਸੇ ਨੇ ਡੱਲੇਵਾਲ ਨੂੰ ਸਰਕਾਰੀ ਕਹਿ ਲਿਆ, ਅਸੀਂ ਉਹਨਾਂ ਨਾਲ ਫਿਰ ਵੀ ਲੜ ਕੇ ਰਲ ਕੇ ਲੜਨ ਲਈ ਤਿਆਰ ਹਾਂ। ਪਰ ਇਸ ਗੱਲ ਤੇ ਆਉਣ ਕਿ ਐਮਐਸਪੀ ਗਰੰਟੀ ਕਾਨੂੰਨ ਲੈਣ ਤੱਕ ਖੜਾਂਗੇ, ਇਸ ਗੱਲ ਤੇ ਆਵੇ ਕਿ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲੈਣ ਤੱਕ ਖੜਾਂਗੇ, ਇਸ ਗੱਲ ਤੇ ਆ ਕੇ ਸਾਂਝ ਬਣਾਉਣ ਕਿ ਅਸੀਂ ਸਮੁੱਚੀ ਕਿਸਾਨਾਂ ਦੀ ਸਮੁੱਚੀ ਕਰਜ਼ ਮੁਕਤੀ ਕਰਵਾਉਣ ਤੱਕ ਲੜਾਂਗੇ। ਆਉਣ ਇੱਥੇ। ਸੋ ਇਸ ਲਈ ਖੁੱਲਾ ਸੱਦਾ ਸਾਡਾ, ਆ ਜਾਣ, ਸਾਰਿਆਂ ਨੂੰ ਸੱਦਦੇ ਹਾਂ ਅਸੀਂ। ਏਕਾ ਕਰਨ ਤੋਂ ਕਦੇ ਨਹੀਂ ਭੱਜਦੇ। ਤੁਹਾਡੇ ਯਾਦ ਹੋਏਗਾ ਜਦੋਂ ਦੋ ਹਜ਼ਾਰ ਵੀਹ ਚ ਏਕਾ ਹੋਇਆ ਸੀ, ਸਭ ਤੋਂ ਪਹਿਲਾਂ ਏਕਾ ਕਰਨ ਦਾ ਇਨੀਸ਼ੀਏਟਿਵ ਆਪਾਂ ਲਿਆ ਸੀ। ਸਭ ਤੋਂ ਪਹਿਲਾਂ ਟੈਲੀਫੋਨ ਮੇਰੇ ਵੱਲੋਂ ਏਕੇ ਲਈ ਗਿਆ ਹੈ, ਹਰਿੰਦਰ ਲੱਖੋਵਾਲ ਨੂੰ ਗਿਆ, ਦੂਸਰੇ ਨੰਬਰ ਦੇ ਉੱਤੇ ਕਾਦੀਆਂ ਸਾਹਿਬ ਨੂੰ ਗਿਆ, ਰਾਜੇਵਾਲ ਸਾਹਿਬ ਨਾਲ ਬਕਾਇਦਾ ਗੱਲ ਕੀਤੀ। ਦੂਸਰੀਆਂ ਕੁਝ ਜਥੇਬੰਦੀਆਂ ਪੰਜ ਛੇ ਪਹਿਲਾਂ ਹੀ ਆਪਣੇ ਨਾਲ ਚੱਲਦੀਆਂ ਸੀ। ਇਸ ਤਰੀਕੇ ਨਾਲ ਏਕਾ ਹੋਇਆ ਸੀ। ਤੇ ਪਿਆਰੇ ਪਿਆਰਿਓ, ਜਿਹੜਾ ਬੰਦੇ ਨੇ ਇੰਨੀਆਂ ਮਿਹਨਤ ਕਰਕੇ ਏਕਾ ਬਣਵਾਇਆ ਹੋਵੇ, ਉਹ ਚਾਹੇਗਾ ਕਿ ਏਕਾ ਨਾ ਹੋਵੇ? ਲੇਕਿਨ ਇਹ ਫਿਰ ਕਲੀਅਰ ਹੈ ਕਿ ਲੜਾਂਗੇ। ਲੋਕਾਂ ਵਿੱਚ ਮੈਂ ਸਪਸ਼ਟ ਕਰ ਦਿਆਂ ਕਿ ਅਸੀਂ ਏਕੇ ਦੇ ਹਾਮੀ ਹਾਂ, ਏਕੇ ਨਾਲ ਲੜਾਂਗੇ। ਪਰ ਇੱਕ ਗੱਲ ਲਾਸਟ ਤੇ ਸੁਣ ਲਿਓ, ਆ ਜਿਹੜੀਆਂ ਆ ਰਹੀਆਂ ਹੈ ਨਾ ਕਿ ਜੀ ਸਟੇ ਲੱਗ ਗਿਆ ਹੁਣ ਤਾਂ, ਇਹ ਸਿਰਫ ਤੁਹਾਡੇ ਅੰਦੋਲਨ ਨੂੰ ਠੰਡਾ ਪਾਉਣ ਦੀਆਂ ਕੋਸ਼ਿਸ਼ਾਂ ਹੈ, ਇਹ ਕੋਸ਼ਿਸ਼ਾਂ ਹੈ, ਇਸ ਤੋਂ ਸਿਵਾ ਹੋਰ ਕੁਝ ਨਹੀਂ। ਸੋ ਇਸ ਕਰਕੇ ਜਿੰਨੀ ਦੇਰ ਤੱਕ ਪੰਜਾਬ ਸਰਕਾਰ ਇਹ ਲੈਂਡ ਪੂਲਿੰਗ ਪਾਲਿਸੀ ਨੂੰ ਸੰਪੂਰਨ ਤੌਰ ਤੇ ਰੱਦ ਨਹੀਂ ਕਰਦੀ, ਓਨੀ ਦੇਰ ਤੱਕ ਸਾਡਾ ਅੰਦੋਲਨ ਜਾਰੀ ਰਹੇਗਾ, ਰੱਖਾਂਗੇ।